ਮੈਂ ਕੋਈ ਜਵਾਬ ਦੇ ਹੀ ਨਹੀਂ ਸਕਦਾ। ਮੇਰੇ ਭਾਈਏ ਦਾ ਭਾਈਆ, ਮੈਂ ਤਾਂ ਭਾਈਏ ਬਾਰੇ ਨਹੀਂ ਜਵਾਬ ਦੇ ਸਕਦਾ ਤੇ ਭਾਈਏ ਦੇ ਭਾਈਏ ਬਾਰੇ ਕਿੱਥੋਂ ਜਵਾਬ ਦੇ ਦਿਆਂ? ਇੰਨਾ ਨਾ ਨਾਲੇ ਸਵਾਦ ਨਹੀਂ ਲਈਦਾ। ਕੱਲ ਤੇਰੇ ਟੱਬਰ 'ਤੇ ਕੋਈ ਚੱਕਰ ਪੈ ਜੇ ਤੇ ਮੈਂ ਸਵਾਦ ਲਈ ਜਾਵਾਂ, ਤੈਨੂੰ ਚੰਗਾ ਲੱਗੂ? ਇਹ ਮੇਰਾ ਬੜਾ ਪੁਰਾਣਾ ਜਾਣਕਾਰ ਹੈ ਜੀ। ਚਲੋ ਮੇਰਾ ਕੀ, ਇਹ ਤਾਂ ਸਰਦਾਰ ਬੇਅੰਤ ਸਿੰਘ ਵੇਲੇ ਤੋਂ ਅਸੀਂ ਵੇਖ ਰਹੇ, ਨਿੱਕੇ ਨਿੱਕੇ ਹੁੰਦੇ ਸੀ, ਮਗਰ ਸਵਾਦ ਲੈਣ ਦੀ ਆਦਤ ਮੈਂ ਵੇਖਿਆ ਉਦੋਂ ਤੋਂ ਲੈ ਕੇ ਅੱਜ ਤੱਕ ਨਹੀਂ ਗਈ। ਮਲੂਕਾ ਸਾਹਿਬ ਆ ਇਲੈਕਸ਼ਨ ਚੋਂ ਕਈ ਕਾਰਨਾਂ ਕਰਕੇ ਉਹ ਪਾਰਟਿਸਪੇਟ ਨਹੀਂ ਕਰਦੇ। ਉਹਨਾਂ ਦੀ ਸਿਚੁਏਸ਼ਨ ਇਹ ਹੈ ਕਿ ਇੱਕ ਬੱਚੇ ਨੇ ਫੈਸਲਾ ਇੱਕ ਲੈ ਲਿਆ। ਮਲੂਕਾ ਸਾਹਿਬ ਕੋਲ ਵੀ ਉਹ ਫੈਸਲਾ ਕਰਾ ਸਕਦੇ ਸੀ। ਤੁਹਾਨੂੰ ਪਤਾ ਹੈ, ਆਫਟਰ ਅ ਸਰਟਨ ਏਜ ਮਾਪੇ ਬੱਚੇ ਦੇ ਮਗਰ ਲੱਗਦੇ ਆ। ਤੁਹਾਨੂੰ ਪਤਾ, ਮੈਂ ਜਦ ਅਟਾਰੀਓਂ ਚੱਲਿਆ ਸੀ ਨਾ, ਮੈਂ ਆਪਦੇ ਮਨ 'ਚ ਪੁੱਛਿਆ, ਸੋਚਿਆ ਕਿ ਮੁੱਲਾਂਪੁਰੀ ਨੇ ਕੋਈ ਮੈਨੂੰ ਲੁਧਿਆਣੇ ਦਾ ਸਵਾਲ ਕਰਨਾ ਕਿ ਨਹੀਂ। ਮੈਂ ਵੈਸੇ ਤਾਂ ਅੰਤਰਜਾਮੀ ਨਹੀਂ, ਮੈਨੂੰ ਸੱਚੀ ਦੱਸ ਰਿਹਾ ਕਿ ਮੈਨੂੰ ਪਤਾ ਸੀ ਪਹਿਲਾ ਸਵਾਲ ਹੀ ਤੁਸੀਂ ਇਹ ਕਰਨਾ ਮੈਨੂੰ। ਤੁਸੀਂ ਸਾਡੇ ਪਰਿਵਾਰ ਦੀ ਗੱਲ ਸਾਡੇ 'ਚ ਰਹਿਣ ਦਿਓ, ਸਾਡੇ ਪਰਿਵਾਰ 'ਚ ਦਖਲ ਨਾ ਦਿਓ।
ਚਲੋ ਸਵਾਲ ਤਾਂ ਕਰੋ।
ਜੀ ਮੇਰਾ ਕੀ ਜਵਾਬ ਹੈ ਜੀ? ਮੇਰੇ ਸਤਿਕਾਰਯੋਗ ਨੇ, ਮੈਂ ਕੋਈ ਜਵਾਬ ਦੇ ਹੀ ਨਹੀਂ ਸਕਦਾ। ਮੇਰੇ ਭਾਈਏ ਦਾ ਭਾਈਆ, ਮੈਂ ਤਾਂ ਭਾਈਏ ਬਾਰੇ ਨਹੀਂ ਜਵਾਬ ਦੇ ਸਕਦਾ ਤੇ ਭਾਈਏ ਦੇ ਭਾਈਏ ਬਾਰੇ ਕਿੱਥੋਂ ਜਵਾਬ ਦੇ ਦਿਆਂ? ਮੈਂ ਇੰਨਾ ਨਾ ਨਾਲੇ ਸਵਾਦ ਨਹੀਂ ਲਈਦਾ। ਕੱਲ ਤੇਰੇ ਟੱਬਰ 'ਤੇ ਕੋਈ ਚੱਕਰ ਪੈ ਜੇ ਤੇ ਮੈਂ ਸਵਾਦ ਲਈ ਜਾਵਾਂ, ਤੈਨੂੰ ਚੰਗਾ ਲੱਗੂ?
ਮਜੀਠੀਆ ਜੀ, ਮਜੀਠੀਆ ਜੀ,
ਹਾਂਜੀ, ਇਹ ਇੱਕ ਨਾ ਇਹ ਮੇਰਾ ਬੜਾ ਪੁਰਾਣਾ ਜਾਣਕਾਰ ਹੈ ਜੀ। ਚਲੋ ਮੇਰਾ ਕੀ, ਇਹ ਤਾਂ ਸਰਦਾਰ ਬੇਅੰਤ ਸਿੰਘ ਵੇਲੇ ਤੋਂ ਅਸੀਂ ਵੇਖ ਰਹੇ, ਨਿੱਕੇ ਨਿੱਕੇ ਹੁੰਦੇ ਸੀ, ਮਗਰ ਸਵਾਦ ਲੈਣ ਦੀ ਆਦਤ ਮੈਂ ਵੇਖਿਆ ਉਦੋਂ ਤੋਂ ਲੈ ਕੇ ਅੱਜ ਤੱਕ ਨਹੀਂ ਗਈ। ਇਹ ਉਮਰ ਹੁੰਦੀ ਆ ਜੀ, ਫਿਰ ਛੱਡ ਦਈਦਾ, ਫਿਰ ਆਸ਼ੀਰਵਾਦ ਦੇਣ ਦਾ ਸਮਾਂ ਤੁਹਾਡਾ। ਤੁਸੀਂ ਤਾਂ ਤੁਹਾਡਾ ਆਸ਼ੀਰਵਾਦ ਦੇਣਾ ਚਾਹੀਦਾ ਸੀ ਕਿ ਸਭ ਠੀਕ ਰਵੇ, ਸਭ ਠੀਕ ਰਵੇ, ਕੋਈ ਅਸੀਂ ਤੇਰੇ ਨਾਲ ਆ।
ਮਜੀਠੀਆ ਜੀ, ਇੱਕ ਮਜੀਠੀਆ ਜੀ, ਇਹ ਜਿੱਦਾਂ ਸਲੇਮਪੁਰੀ ਨੇ ਆਪਣਾ ਇਹਨਾਂ ਨੇ ਪੁੱਛਿਆ ਤੇ ਮੁੱਲਾਂਪੁਰੀ ਵਾਲਿਆਂ ਨੇ ਵੀ ਤੁਹਾਡੇ, ਤੁਸੀਂ ਕਿਹਾ ਕਿ ਕੈਰੋਂ ਦਾ, ਵਾਟ ਅਬਾਊਟ ਮਲੂਕਾ ਜੀ? ਉਹਨਾਂ ਨੇ ਵੀ ਅੱਜ ਟਵੀਟ ਕੀਤੀ, ਪ੍ਰਧਾਨ ਮੰਤਰੀ ਦੀ ਸ਼ਲਾਘਾ ਕੀਤੀ ਹੈ ਕਿ ਪ੍ਰਧਾਨ ਮੰਤਰੀ ਬੜਾ ਵਧੀਆ ਕਰ ਰਹੇ ਨੇ ਇਹ ਉਹ ਉਹ ਤੁਹਾਡੇ ਅਕਾਲੀ ਦਲ ਦੇ ਹੈਗੇ ਨੇ ਆਗੂ।
ਅਸਲ 'ਚ ਨਾ ਤੁਹਾਡੇ ਪਰਿਵਾਰ, ਤੁਹਾਡੇ ਬੱਚੇ ਮੁੰਡੇ ਦੀ ਉਮਰ ਕਿੰਨੀ ਆ?
ਹਾਂਜੀ,
ਤੁਹਾਡੇ ਬੇਟੇ ਦੀ ਉਮਰ ਕਿੰਨੀ ਆ?
ਸਤਾਈ।
ਨੌ ਰਾਣੀ ਹੈ?
ਨਹੀਂ।
ਹਲੇ ਵਿਆਹ ਨਹੀਂ ਹੋਇਆ। ਜਦੋਂ ਵਿਆਹ ਹੋ ਜੂ ਤੇ ਕਿਤੇ ਇਲੈਕਸ਼ਨ ਲੜਨ ਲੱਗ ਗਏ ਤੇ ਫਿਰ ਮੈਂ ਤੁਹਾਨੂੰ ਪੁੱਛੂ ਤੁਹਾਡੀ ਮਜਬੂਰੀ ਕੀ। ਦੇਖੋ, ਹਰ ਗੱਲ 'ਚ ਨਾ ਇੱਕ ਵੀਡੀਓ 'ਚ ਕੀ ਕਿਹਾ ਉਹ ਨਹੀਂ ਹੈ। ਮਲੂਕਾ ਸਾਹਿਬ ਆ ਇਲੈਕਸ਼ਨ ਚੋਂ ਕਈ ਕਾਰਨਾਂ ਕਰਕੇ ਉਹ ਪਾਰਟਿਸਪੇਟ ਨਹੀਂ ਕਰਦੇ। Unfortunately, he lost one of his sons a few years ago.
ਟੁਡੇ ਹੀ ਉਹਨਾਂ ਦੀ ਸਿਚੁਏਸ਼ਨ ਇਹ ਹੈ ਕਿ ਇੱਕ ਬੱਚੇ ਨੇ ਫੈਸਲਾ ਇੱਕ ਲੈ ਲਿਆ। ਮਲੂਕਾ ਸਾਹਿਬ ਕੋਲ ਵੀ ਉਹ ਫੈਸਲਾ ਕਰਾ ਸਕਦੇ ਸੀ। ਤੁਹਾਨੂੰ ਪਤਾ ਹੈ, ਆਫਟਰ ਅ ਸਰਟਨ ਏਜ ਮਾਪੇ ਬੱਚੇ ਦੇ ਮਗਰ ਲੱਗਦੇ ਆ। ਮਗਰ ਅੱਜ ਵੀ ਉਹ ਪਹਿਲਾਂ ਦੁਬਈ ਚਲੇ ਗਏ, ਬਾਹਰ ਚਲੇ ਗਏ, ਉਹ ਕੈਂਪੇਨ ਨਹੀਂ ਕਰ ਰਹੇ। ਪਰਿਵਾਰਕ ਮਜਬੂਰੀਆਂ ਬੜੀਆਂ ਹੁੰਦੀਆਂ ਨੇ ਜਦੋਂ you have only one son left and he takes a certain course. ਮਗਰ ਜ਼ਰੂਰੀ ਨਹੀਂ ਕਿ ਉਹਨਾਂ ਦੇ ਉਹ ਵਿਊਜ਼ ਨੇ। ਸ਼ਲਾਘਾ ਕਰਾਈ ਗਈ ਹੈ ਜਾਂ ਕੀਤੀ ਗਈ ਹੈ, ਮੈਂ ਉਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ, ਉਹਨਾਂ ਦੇ ਪਰਸਨਲ ਵਿਊਜ਼ ਹੈ। ਮਗਰ ਉਹ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਬੜਾ ਮਾਣ ਬਖਸ਼ਿਆ ਔਰ ਨਾ ਉਹ ਔਰ ਉਹਨਾਂ ਦੇ ਪਰਿਵਾਰਕ ਕੁਝ ਮਜਬੂਰੀਆਂ ਨੇ, ਉਹਦੇ ਬਾਰੇ ਮੈਂ ਟਿੱਪਣੀਆਂ ਸ਼ੁਰੂ ਕਰਦਾ, ਬੜਾ ਕੁਝ ਘਰ ਦੇ ਅੰਦਰ ਚੱਲਦਾ। ਠੀਕ ਹੈ ਜੀ, ਜੋ ਮਲੂਕਾ ਸਾਹਿਬ ਕਹਿ ਰਹੇ।